ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਸੱਚੀ ਕ੍ਰਾਈਮ ਸਟੋਰੀ ਸੁਣਾਉਣ ਲੱਗਿਆ ਜਿਸ ਨੂੰ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜ੍ਹੇ ਹੋ ਜਾਣਗੇ, ਕਿਉਂਕਿ ਇੱਕ ਘਰ ਵਾਲਾ ਆਪਣੇ ਘਰਵਾਲੀ ਦੇ ਨਾਲ ਅਜਿਹਾ ਕੁਝ ਕਰਦਾ ਹੈ ਜਿਸ ਬਾਰੇ ਸੁਣ ਕੇ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ ਕਿ ਘਰ ਵਾਲਾ ਆਪਣੀ ਘਰਵਾਲੀ ਦੇ ਨਾਲ ਅਜਿਹੀ ਘਟੀਆ ਕਰਤੂਤ ਵੀ ਕਰ ਸਕਦਾ ਹੈ। ਉਹ ਆਪਣੇ ਘਰਵਾਲੀ ਦੇ ਨਾਲ ਕੀ ਕੁਝ ਕਰਦਾ ਸੀ, ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗਾ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤਾਂ ਆਓ ਹੁਣ ਮੈਂ ਤੁਹਾਨੂੰ ਉਹ ਸੱਚੀ ਘਟਨਾ ਸੁਣਾਉਂਦਾ। ਇਹ ਘਟਨਾ ਇੱਕ ਪਠਾਨਕੋਟ ਦੇ ਵਿੱਚ ਪਿੰਡ ਹੁੰਦਾ, ਜਿਸ ਦੇ ਵਿੱਚ ਇੱਕ ਮੋਹਨ ਲਾਲ ਨਾਮ ਦਾ ਵਿਅਕਤੀ ਰਹਿੰਦਾ ਹੁੰਦਾ ਤੇ ਉਸਦਾ ਹਲੇ ਨਵਾਂ-ਨਵਾਂ ਹੀ ਵਿਆਹ ਹੋਇਆ ਹੁੰਦਾ ਤੇ ਜਿਹੜੀ ਉਸਦੇ ਘਰਵਾਲੀ ਹੈ ਉਹ ਕੁਝ ਸਮਾਂ ਆਪਣੀ ਭੈਣ ਦੇ ਕੋਲ ਰਹਿਣ ਦੇ ਲਈ ਗਈ ਹੁੰਦੀ ਹੈ। ਇੱਕ ਰਾਤ ਉਸਦੇ ਘਰ ਵਾਲੇ ਨੂੰ ਅਜਿਹਾ ਇੱਕ ਭਿਆਨਕ ਸੁਪਨਾ ਆਉਂਦਾ ਹੈ ਜਿਸ ਦੇ ਵਿੱਚ ਉਸਨੂੰ ਆਪਣੇ ਘਰਵਾਲੀ, ਘਰ ਦੇ ਵਿੱਚ ਦੋਨੋਂ ਹੀ ਭੈਣਾਂ ਹੁੰਦੀਆਂ, ਤੇ ਹੁਣ ਜਦੋਂ ਉਹ ਆਪਣੇ ਘਰਵਾਲੀ ਨੂੰ ਜਾ ਕੇ ਮਿਲਦਾ ਹੈ ਤਾਂ ਉਹ ਕਹਿੰਦਾ ਹੈ ਕਿ ਮੈਂ ਅੱਜ ਤੇਰੇ ਲਈ ਇੱਕ ਸਰਪ੍ਰਾਈਜ਼ ਲੈ ਕੇ ਆਇਆ ਜੋ ਮੈਂ ਤੈਨੂੰ ਉੱਪਰ ਵਾਲੇ ਰੂਮ ਦੇ ਵਿੱਚ ਜਾ ਕੇ ਦੇਣਾ। ਇਹ ਗੱਲ ਸੁਣ ਕੇ ਉਸਦੇ ਘਰਵਾਲੀ ਵੀ ਬੇਅੰਤ ਖੁਸ਼ ਹੋ ਜਾਂਦੀ ਹੈ ਤੇ ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਤੇ ਉਹ ਆਪਣੀ ਸਾਲੀ ਨੂੰ ਕਹਿ ਦਿੰਦਾ ਹੈ ਕਿ ਅੱਜ ਮੈਂ ਆਪਣੇ ਘਰਵਾਲੀ ਨੂੰ ਕੋਈ ਸਰਪ੍ਰਾਈਜ਼ ਦੇਣਾ ਹੈ ਤੇ ਇਸ ਲਈ ਅਸੀਂ ਉੱਪਰ ਵਾਲੇ ਰੂਮ ਦੇ ਵਿੱਚ ਜਾ ਰਹੇ ਹਾਂ। ਇਹ ਕਹਿਣ ਤੋਂ ਬਾਅਦ ਉਹ ਉੱਪਰ ਰੂਮ ਦੇ ਵਿੱਚ ਜਾ ਕੇ ਆਪਣਾ ਦਰਵਾਜ਼ਾ ਬੰਦ ਕਰ ਲੈਂਦੇ ਹਨ, ਪਰ ਉਸ ਤੋਂ ਪਹਿਲਾਂ ਜਿਹੜਾ ਪੌੜੀਆਂ ਤੇ ਇੱਕ ਦਰਵਾਜ਼ਾ ਹੁੰਦਾ ਹੈ ਉਹ ਦਰਵਾਜ਼ਾ ਵੀ ਉਹ ਬੰਦ ਕਰ ਦਿੰਦੇ ਹਨ, ਜਿਸ ਨੂੰ ਬੰਦ ਕਰਨ ਦਾ ਕੋਈ ਵੱਡਾ ਰਾਜ ਸਾਹਮਣੇ ਆਉਂਦਾ ਹੈ। ਜਦੋਂ ਹੁਣ ਉਹ ਇੱਕ ਰੂਮ ਦੇ ਵਿੱਚ ਬੰਦ ਹੁੰਦੇ ਹਨ ਤਾਂ ਉਸਦੇ ਘਰ ਵਾਲੀ ਕਹਿੰਦੀ ਹੈ ਕਿ ਤੁਸੀਂ ਦਵੋ ਮੈਨੂੰ ਕੀ ਸਰਪ੍ਰਾਈਜ਼ ਦੇਣ ਲੱਗੇ ਸੀ। ਉਹ ਕਹਿੰਦਾ ਹੈ ਮੈਂ ਇੱਦਾਂ ਨਹੀਂ ਦਵਾਂਗਾ, ਤੁਸੀਂ ਆਪਣੀ ਅੱਖਾਂ ਬੰਦ ਕਰੋ ਤੇ ਵਾਅਦਾ ਕਰੋ ਕਿ ਉਦੋਂ ਤੱਕ ਅੱਖਾਂ ਨਹੀਂ ਖੋਲ੍ਹੋਗੇ ਜਦੋਂ ਤੱਕ ਮੈਂ ਤੁਹਾਨੂੰ ਉਹ ਸਰਪ੍ਰਾਈਜ਼ ਪਾ ਨਹੀਂ ਦਿੰਦਾ, ਉਹ ਸਰਪ੍ਰਾਈਜ਼ ਤੁਹਾਡੇ ਗਲ ਦੇ ਵਿੱਚ ਪਾ ਨਹੀਂ ਦਿੰਦਾ। ਮਤਲਬ ਉਹ ਪਹਿਲਾਂ ਹੀ ਦੱਸ ਦਿੰਦਾ ਹੈ ਕਿ ਮੈਂ ਤੁਹਾਡੇ ਲਈ ਇੱਕ ਅਜਿਹਾ ਰਾਣੀ ਹਾਰ ਲੈ ਕੇ ਆਇਆ ਹਾਂ ਜਿਸ ਨੂੰ ਦੇਖ ਕੇ ਤੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਣਗੀਆਂ।
ਤੇ ਚਲੋ ਉਹ ਇਹ ਕਹਿਣ ਦੇ ਉੱਤੇ ਆਪਣੀਆਂ ਅੱਖਾਂ ਬੰਦ ਕਰ ਲੈਂਦੀ ਹੈ, ਪਰ ਉਸਦੇ ਘਰ ਵਾਲਾ ਮੋਹਨ ਲਾਲ ਆਪਣੀ ਜੇਬ ਦੇ ਵਿੱਚੋਂ ਇੱਕ ਤੇਜ਼ ਧਾਰ ਚਾਕੂ ਕੱਢਦਾ ਹੈ ਤੇ ਉਸ ਦੇ ਨਾਲ 7 ਤੋਂ 8 ਵਾਰ ਉਸ ਦੀ ਗਰਦਨ ਤੇ ਕਰ ਦਿੰਦਾ ਹੈ, ਜਿਸ ਦੇ ਨਾਲ ਉਹ ਲਹੂ ਲੁਹਾਨ ਹੋ ਜਾਂਦੀ ਹੈ ਤੇ ਉਸ ਦੀਆਂ ਚੀਕਾਂ ਨੀਚੇ ਉਸ ਦੀ ਭੈਣ ਮੋਮਿਤਾ ਨੂੰ ਸੁਣਦੀਆਂ ਹਨ। ਉਸ ਦੀ ਭੈਣ ਦਾ ਨਾਮ ਮੋਮਿਤਾ ਹੁੰਦਾ ਹੈ। ਜਦੋਂ ਮੋਮਿਤਾ ਨੂੰ ਉਹ ਚੀਕਾਂ ਸੁਣਦੀਆਂ ਹਨ ਤਾਂ ਉਹ ਉੱਪਰ ਜਾਣ ਲੱਗਦੀ ਹੈ, ਤਾਂ ਦੇਖਿਆ ਪੌੜੀਆਂ ਦੇ ਉੱਤੇ ਵਾਲਾ ਦਰਵਾਜ਼ਾ ਵੀ ਲੱਗਿਆ ਹੁੰਦਾ ਹੈ। ਇਸ ਲਈ ਉਸਨੇ ਪੌੜੀਆਂ ਦੇ ਵਾਲਾ ਦਰਵਾਜ਼ਾ ਪਹਿਲਾਂ ਲਾ ਦਿੱਤਾ ਸੀ, ਕਿਉਂਕਿ ਉਹ ਇੱਕ ਕਤਲ ਕਰਨ ਲੱਗਿਆ ਸੀ, ਆਪਣੇ ਘਰ ਵਾਲੀ ਨੂੰ ਜਾਨੋਂ ਮਾਰਨ ਲੱਗਿਆ ਸੀ, ਜਿਸ ਕਰਕੇ ਉਸਨੇ ਨੀਚੇ ਵਾਲਾ ਦਰਵਾਜ਼ਾ ਪੌੜੀਆਂ ਵਾਲਾ ਪਹਿਲਾਂ ਹੀ ਲਾ ਦਿੱਤਾ ਸੀ। ਤੇ ਉਸਦੀ ਭੈਣ ਉੱਪਰ ਜਾਣ ਨੂੰ ਤਰਸਦੀ ਹੈ ਤੇ ਜਦੋਂ ਉਸਦਾ ਵੱਸ ਨਹੀਂ ਚੱਲਦਾ ਤਾਂ ਉਹ ਆਪਣੇ ਆਂਢ ਗੁਆਂਢ ਦੇ ਲੋਕਾਂ ਨੂੰ ਬੁਲਾ ਕੇ ਲੈ ਕੇ ਆਉਂਦੀ ਹੈ, ਤਾਂ ਉੱਪਰੋਂ ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ ਹਨ। ਪਰ ਸਭ ਕੁਝ ਦਰਵਾਜ਼ਾ ਤੋੜਨ ਤੋਂ ਪਹਿਲਾਂ, ਖੋਲ੍ਹਣ ਤੋਂ ਪਹਿਲਾਂ ਉਹ ਖੁਦ ਹੀ ਆਪ ਹੀ ਪੁਲਿਸ ਨੂੰ ਫੋਨ ਲਗਾ ਕੇ ਸਭ ਕੁਝ ਦੱਸ ਦਿੰਦਾ ਹੈ ਕਿ ਮੈਂ ਇੱਦਾਂ ਆਪਣੇ ਘਰਵਾਲੀ ਦਾ ਕਤਲ ਕਰ ਦਿੱਤਾ, ਕਿ ਜੇਕਰ ਤੁਸੀਂ ਮੈਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਮੈਂ ਇਸ ਥਾਂ ਉੱਤੇ ਮੌਜੂਦ ਹਾਂ। ਜਦੋਂ ਹੁਣ ਨੀਚੇ ਉਸਦੀ ਭੈਣ ਮੋਮਿਤਾ ਅਤੇ ਲੋਕ ਇਕੱਠੇ ਹੁੰਦੇ ਹਨ, ਉੱਪਰ ਜਾਣ ਦਾ ਰਾਹ ਦੇਖਦੇ ਹਨ, ਕੋਈ ਰਾਹ ਨਹੀਂ ਮਿਲਦਾ। ਇੰਨੇ ਚਿਰ ਦੇ ਵਿੱਚ ਪੁਲਿਸ ਆ ਜਾਂਦੀ ਹੈ। ਸਭ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਹਨ ਕਿ ਇੰਨੀ ਜਲਦੀ ਪੁਲਿਸ ਨੂੰ ਵੀ ਕੀ ਪਤਾ ਲੱਗ ਗਿਆ ਕਿ ਇੱਥੇ ਕੀ ਕੁਝ ਹੋ ਰਿਹਾ ਹੈ। ਪੁਲਿਸ ਆ ਕੇ ਜਦੋਂ ਉਹ ਦਰਵਾਜ਼ਾ ਤੋੜ ਕੇ ਉੱਪਰ ਜਾਂਦੀ ਹੈ ਤਾਂ ਉੱਪਰ ਉਸਦੇ ਘਰਵਾਲੀ ਦੀ ਲਾਸ਼ ਪਈ ਹੁੰਦੀ ਹੈ ਤੇ ਉਹ ਆਪਣੇ ਆਪ ਨੂੰ ਸਰੈਂਡਰ ਕਰਨ ਲਈ ਕਹਿੰਦਾ ਹੈ। ਉਸ ਤੋਂ ਬਾਅਦ ਜਦੋਂ ਉਸਦੀ ਮੋਮਿਤਾ ਭੈਣ ਤੇ ਲੋਕ ਜਾ ਕੇ ਉੱਥੇ ਦੇਖਦੇ ਹਨ ਤਾਂ ਲਹੂ ਲੁਹਾਨ ਹੋਇਆ ਹੁੰਦਾ ਹੈ ਤੇ ਉਸ ਦੇ ਘਰਵਾਲੀ ਦੀ ਤੜਫ ਤੜਫ ਕੇ ਜਾਨ ਨਿਕਲ ਚੁੱਕੀ ਹੁੰਦੀ ਹੈ, ਉਹ ਮੌਤ ਦੇ ਘਾਟ ਉਤਰ ਚੁੱਕੀ ਹੁੰਦੀ ਹੈ, ਜਿਸ ਨੂੰ ਦੇਖ ਕੇ ਮੋਮਿਤਾ ਬਹੁਤ ਹੀ ਜ਼ਿਆਦਾ ਪਛਤਾਉਂਦੀ ਹੈ ਤੇ ਪੁਲਿਸ ਉਸ ਨੂੰ ਆਪਣੇ ਕੋਲ ਲੈ ਜਾਂਦੀ ਹੈ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਉਸ ਦੇ ਕੋਲੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹ ਦੱਸਦਾ ਹੈ ਆਪਣੀ ਅਸਲ ਕਹਾਣੀ। ਉਹ ਆਪਣੀ ਇੱਕ ਪਰਚੂਨ ਦੀ ਦੁਕਾਨ ਦੇ ਉੱਤੇ ਕੰਮ ਕਰਦਾ ਸੀ ਤੇ ਜਿਹੜੀ ਉਸਦੇ ਘਰਵਾਲੀ ਸੀ, ਉਸਦੇ ਮਾਂ-ਬਾਪ 7-8 ਸਾਲ ਦੀ ਉਮਰ ਦੇ ਵਿੱਚ ਐਕਸੀਡੈਂਟ ਦੇ ਕਾਰਨ ਅਕਾਲ ਚਲਾਣਾ ਕਰ ਗਏ ਸੀ, ਜਿਸ ਤੋਂ ਬਾਅਦ ਉਹ ਆਪਣੇ ਜੀਜਾ ਜੀ ਦੇ ਕੋਲ ਹਮੇਸ਼ਾ ਰਹਿੰਦੀ ਸੀ, ਆਪਣੀ ਭੈਣ ਦੇ ਕੋਲੇ ਰਹਿੰਦੀ ਸੀ, ਉਹਨਾਂ ਦੇ ਕੋਲ ਪਲੀ ਸੀ।
ਜਿਸ ਕਰਕੇ ਹੁਣ ਉਹ ਜਿਹੜੀ ਘਰਵਾਲੀ ਸੀ, ਹਮੇਸ਼ਾ ਵਿਆਹ ਤੋਂ ਬਾਅਦ ਆਪਣੇ ਘਰ ਵਾਲੇ ਦੇ ਕੋਲ ਹਮੇਸ਼ਾ ਰਵੀ ਜੀਜਾ, ਰਵੀ ਜੀਜਾ, ਰਵੀ ਜੀਜਾ, ਰਵੀ ਜੀਜਾ ਕਰਦੀ ਰਹਿੰਦੀ ਸੀ, ਕਿਉਂਕਿ ਉਸਦੇ ਜੀਜੇ ਦਾ ਨਾਮ ਰਵੀ ਸੀ। ਉਹ ਹਰ ਗੱਲ ਦੇ ਵਿੱਚ, ਕੋਈ ਵੀ ਗੱਲ ਹੁੰਦੀ, ਉਸਦੇ ਘਰ ਵਾਲਾ ਕੋਈ ਵੀ ਗੱਲ ਕਰਦਾ ਤਾਂ ਹਮੇਸ਼ਾ ਰਵੀ ਜੀਜੇ ਨੂੰ ਵਿੱਚ ਵਾੜ ਲੈਂਦੀ। ਹਾਂ, ਰਵੀ ਜੀਜਾ ਇੱਦਾਂ, ਰਵੀ ਜੀਜਾ ਉੱਦਾਂ। ਤੇ ਉਸਦੇ ਘਰ ਵਾਲੇ ਨੂੰ ਗੁੱਸਾ ਬਹੁਤ ਆਉਂਦਾ ਤੇ ਉਹ ਕਹਿੰਦਾ ਵੀ ਹਮੇਸ਼ਾ ਆਪਣੇ ਜੀਜੇ ਨੂੰ ਵਿੱਚ ਨਾ ਵਾੜਿਆ ਕਰ, ਮੇਰੀ ਕੋਈ ਆਪਣੀ ਗੱਲ ਹੁੰਦੀ, ਆਪਣੀ ਕੋਈ ਸਾਂਝੀ ਗੱਲ ਹੁੰਦੀ ਹੈ, ਤੂੰ ਹਮੇਸ਼ਾ ਉਸ ਨੂੰ ਵਿੱਚ ਨਾ ਵਾੜਿਆ ਕਰ, ਮੈਨੂੰ ਚੰਗਾ ਨਹੀਂ ਲੱਗਦਾ। ਇੰਨਾ ਕਹਿਣ ਤੇ ਬਾਅਦ ਵੀ ਉਹ ਬਿਲਕੁਲ ਵੀ ਮਤਲਬ ਇਸ ਗੱਲ ਤੋਂ ਪਰਹੇਜ਼ ਨਹੀਂ ਕਰਦੀ, ਫੇਰ ਇੱਦਾਂ ਹੀ ਕਰਦੀ, ਰਵੀ ਜੀਜਾ, ਰਵੀ ਜੀਜਾ, ਰਵੀ ਜੀਜਾ, ਰਵੀ ਜੀਜਾ। ਤੇ ਫੇਰ ਇੱਕ ਦਿਨ ਉਹ ਆਪਣੇ ਘਰ ਵਾਲੀ ਨੂੰ ਤਲਾਕ ਦੇਣ ਦੇ ਲਈ ਸੋਚ ਲੈਂਦਾ ਤੇ ਜਦੋਂ ਉਹ ਸੋਚਦਾ ਵੀ ਮੈਂ ਕੱਲ੍ਹ ਸਵੇਰੇ ਤਲਾਕ ਦੇ ਦੇਵਾਂਗਾ, ਪਰ ਉਸਨੂੰ ਇੱਕ ਹੋਰ ਖਬਰ ਮਿਲਦੀ ਹੈ ਕਿ ਉਸਦੇ ਘਰ ਵਾਲੀ ਪ੍ਰੈਗਨੈਂਟ ਹੋ ਚੁੱਕੀ ਹੈ, ਜੋ ਮਾਂ ਬਣਨ ਵਾਲੀ ਹੈ। ਜਿਸ ਤੋਂ ਬਾਅਦ ਉਹ ਸੋਚ ਵਿਚਾਰ ਕਰਕੇ ਤਲਾਕ ਦੇਣ ਦਾ ਫੈਸਲਾ ਵੀ ਆਪਣਾ ਵਾਪਸ ਲੈ ਲੈਂਦਾ ਹੈ, ਕਿਉਂਕਿ ਉਹ ਸੋਚਦਾ ਹੈ ਕਿ ਚਲੋ ਬੱਚਾ ਹੋ ਜਾਵੇਗਾ, ਬੱਚੇ ਦੇ ਵਿੱਚ ਇਹ ਸਭ ਕੁਝ ਆਪਣੇ ਜੀਜੇ ਨੂੰ ਭੁੱਲ ਜਾਵੇਗੀ। ਪਰ ਬੱਚਾ ਹੋਣ ਦੇ ਹਲੇ ਪਹਿਲਾਂ ਹੀ ਉਹ ਫਿਰ ਵੀ ਜੀਜਾ, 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 ਸਾਰਾ ਦਿਨ ਰਵੀ ਜੀਜਾ ਕਰਦੀ ਰਹਿੰਦੀ, ਤਾਂ ਉਸਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ। ਤਾਂ ਇੱਕ ਦਿਨ ਉਸਦੇ ਘਰ ਵਾਲਾ ਕਹਿੰਦਾ ਕਿ ਚੱਲ ਮੈਂ ਤੈਨੂੰ ਤੇਰੀ ਭੈਣ ਦੇ ਕੋਲ ਛੱਡ ਆਂਦਾ ਤੇ ਕੁਝ ਦਿਨ ਉੱਥੇ ਰਹਿ ਲਈਂ। ਉਹ ਵੈਸੇ ਹੀ ਜਾਣ ਬੁੱਝ ਕੇ ਕਹਿ ਕੇ ਦੇਖਦਾ, ਪਰ ਉਹ ਕਹਿੰਦੀ ਮੈਂ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਰਹਿਣਾ, ਮੇਰਾ ਕਿਤੇ ਵੀ ਜਾਣ ਨੂੰ ਦਿਲ ਨਹੀਂ ਕਰ ਰਿਹਾ। ਤੇ ਉਹ ਇਹ ਕਹਿ ਕੇ ਆਪਣੇ ਕੰਮਕਾਰ ਤੇ ਚਲਾ ਜਾਂਦਾ। ਚਲੋ ਉਹ ਜਾਂਦੀ ਨਹੀਂ। ਉਸ ਤੋਂ ਬਾਅਦ ਉਸਦਾ ਰਵੀ ਜੀਜਾ ਆਂਦਾ ਸੰਧਾਰਾ ਲੈ ਕੇ, ਤੀਆਂ ਦਾ ਤਿਉਹਾਰ ਹੁੰਦਾ। ਤੇ ਜਦੋਂ ਉਹ ਆਂਦਾ, ਉਹ ਕਹਿੰਦਾ ਵੀ ਚੱਲ ਮੇਰੇ ਨਾਲ ਚੱਲ। ਉਹ ਤਿਆਰ ਹੋ ਕੇ ਫਟ ਆਪਣੇ ਜੀਜੇ ਦੇ ਨਾਲ ਭੱਜ ਜਾਂਦੀ। ਜਦੋਂ ਹੁਣ ਆਪਣੇ ਘਰੇ ਆਂਦਾ ਤਾਂ ਦੇਖਦਾ ਉਸਦੇ ਘਰ ਵਾਲੀ ਘਰੇ ਨਹੀਂ ਹੈਗੀ, ਤਾਂ ਫੋਨ ਲਾਂਦਾ, ਉਹ ਕਹਿੰਦੀ ਮੈਂ ਤਾਂ ਆਪਣੇ ਰਵੀ ਜੀਜੇ ਦੇ ਨਾਲ ਆ ਗਈ। ਤਾਂ ਉਸਨੂੰ ਬੜਾ ਗੁੱਸਾ ਚੜ੍ਹਦਾ ਕਿ ਜਦੋਂ ਮੈਂ ਕਹਿੰਦਾ ਸੀ ਉਦੋਂ ਤਾਂ ਮੇਰੇ ਨਾਲ ਤਾਂ ਗਈ ਨਹੀਂ, ਕਿ ਆਪਣੇ ਜੀਜੇ ਦੇ ਨਾਲ ਜਦੇ ਭੱਜ ਗਈ। ਤਾਂ ਉਸਦੇ ਮਨ ਦੇ ਵਿੱਚ ਹੋਰ ਸ਼ੱਕ ਜ਼ਹਿਰ ਹੁੰਦਾ, ਜਿਸ ਤੋਂ ਬਾਅਦ ਉਸਨੂੰ ਇੱਕ ਤਰ੍ਹਾਂ ਦੀ ਜ਼ਹਿਰ ਗੁੱਸਾ ਚੜ੍ਹ ਜਾਂਦਾ ਤੇ ਉਹ ਇਹ ਕੰਮ ਕਰਨ ਬਾਰੇ ਸੋਚ ਲੈਂਦਾ ਜਿਹੜਾ ਉਸਨੇ ਕਰਕੇ ਦਿਖਾਇਆ ਕਿ ਉਹ ਉੱਪਰ ਵਾਲੇ ਰੂਮ ਦੇ ਵਿੱਚ ਜਾ ਕੇ ਉਸਨੂੰ ਹਾਰ ਪਹਿਨਣ ਦੀ ਬਜਾਏ ਉਸਨੂੰ ਚਾਕੂ ਦੇ ਨਾਲ ਵਾਰ ਕਰਕੇ ਗਲੇ ਤੇ ਮੌਤ ਦੇ ਘਾਟ ਉਤਾਰ ਦਿੰਦਾ। ਇਹ ਸਾਰੀ ਕਹਾਣੀ ਉਸਨੇ ਪੁਲਿਸ ਦੇ ਸਾਹਮਣੇ ਰੱਖੀ, ਪਰ ਉਸ ਤੋਂ ਬਾਅਦ ਉਸਦੇ ਜੀਜਾ ਜੀ ਨੇ ਭੈਣ ਦੇ ਉਸ ਉੱਤੇ ਦਾਜ ਦਾ ਕੇਸ ਪਾਇਆ, ਜਿਸ ਤੋਂ ਬਾਅਦ ਉਸਨੂੰ ਉਮਰ ਕੈਦ ਤਾਂ ਹੋਈ, ਪਰ ਇੱਕ ਗੱਲ ਵੱਡੀ ਇਹ ਹੈ ਕਿ ਉਸਦੇ ਘਰ ਵਾਲੀ ਆਪਣੀ ਜਾਨ ਗਵਾ ਚੁੱਕੀ ਸੀ। ਉਸਦੇ ਘਰ ਵਾਲੀ ਅਤੇ ਜੀਜੇ ਦੇ ਵਿੱਚ ਕੋਈ ਵੀ ਇੱਦਾਂ ਦੀ ਗੱਲਬਾਤ ਨਹੀਂ ਸੀ। ਉਹਨਾਂ ਦਾ ਭੈਣ ਭਰਾਵਾਂ ਵਾਲਾ ਪਿਆਰ ਸੀ, ਕਿਉਂਕਿ ਉਹ ਬਚਪਨ ਤੋਂ ਹੀ ਉੱਥੇ ਰਹਿੰਦੇ ਸੀ। ਪਰ ਅਸਲ ਸੱਚਾਈ ਇਹ ਹੈ, ਤਾਂ ਸਾਨੂੰ ਸ਼ੱਕ ਕਰਨ ਦੀ ਬਜਾਏ ਆਪਣੀ ਅੱਖਾਂ ਦੇ ਨਾਲ ਉਹ ਸਭ ਕੁਝ ਦੇਖ ਲੈਣਾ ਚਾਹੀਦਾ ਹੈ ਜੋ ਸਾਡੇ ਮਨ ਦੇ ਵਿੱਚ ਸ਼ੱਕ ਹੁੰਦਾ ਹੈ, ਪਰ ਕਦੇ ਵੀ ਸ਼ੱਕ ਦੇ ਤੌਰ ਤੇ ਸਾਨੂੰ ਇੰਨਾ ਵੱਡਾ ਫੈਸਲਾ ਨਹੀਂ ਲੈਣਾ ਚਾਹੀਦਾ ਜੋ ਸਾਡੀ ਵੀ ਤੇ ਸਾਡੇ ਦੂਜੇ ਮੈਂਬਰ ਦੀ ਜ਼ਿੰਦਗੀ ਵੀ ਬਰਬਾਦ ਕਰ ਦੇਵੇ ਤੇ ਦੂਜਿਆਂ ਦੀ ਜ਼ਿੰਦਗੀ ਵੀ ਬਰਬਾਦ ਕਰ ਦੇਵੇ। ਇਸ ਲਈ ਉਸਨੇ ਅਜਿਹਾ ਕੀਤਾ ਜਿਸ ਦੀ ਸਜ਼ਾ ਉਸਨੂੰ ਮਿਲ ਰਹੀ ਹੈ, ਉਹ ਜੇਲ੍ਹ ਦੀਆਂ ਰੋਟੀਆਂ ਖਾ ਰਿਹਾ ਹੈ ਤੇ ਇਹ ਇੱਕ ਸੱਚੀ ਘਟਨਾ ਸੀ। ਇਸ ਲਈ ਕਦੇ ਵੀ ਜਲਦਬਾਜ਼ੀ ਦੇ ਵਿੱਚ ਫੈਸਲਾ ਨਾ ਲਵੋ, ਸ਼ੱਕ ਦੇ ਤੌਰ ਤੇ ਫੈਸਲਾ ਨਾ ਲਵੋ, ਹਮੇਸ਼ਾ ਅੱਖਾਂ ਦੇਖੀ ਤੇ ਕੰਨਾਂ ਸੁਣੀ ਗੱਲ ਨੂੰ ਸੱਚ ਮੰਨੋ। ਤੁਹਾਨੂੰ ਇਹ ਸੱਚੀ ਘਟਨਾ ਪੰਜਾਬੀ ਕ੍ਰਾਈਮ ਸਟੋਰੀ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।